ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਲਓ ਜੀ, ਸਾਡੇ AC ਦਾ ਹੋ ਗਿਆ ਜੀ ਆਹ ਵਾਲਾ ਸੈੱਲ ਖਰਾਬ। ਇਹਨੂੰ ਜਦੋਂ ਆਪਾਂ ਚਲਾਉਂਦੇ ਸੀਗੇ ਤੇ 3 ਮਿੰਟ ਬਾਅਦ ਰੀਸੈਟ ਹੋ ਜਾਂਦਾ ਸੀਗਾ ਤੇ ਮਾੜਾ ਜਿਹਾ ਚੱਲ ਕੇ ਤੇ ਫਿਰ ਬੰਦ ਹੋ ਜਾਂਦਾ ਸੀਗਾ, ਯਾਨੀ ਕਿ ਸੈੱਲ ਪੂਰਾ ਕਰੰਟ ਨਹੀਂ ਸੀਗਾ ਦਿੰਦਾ। ਮੈਂ ਦੋ ਤਿੰਨ ਵਾਰ ਵੇਖਿਆ ਤੇ ਨਹੀਂ ਸੀ ਗੱਲ ਬਣਦੀ, ਤੇ ਫਿਰ ਮੈਂ ਵੇਖਿਆ ਜੀ ਇਹ ਸੈੱਲ ਦੇ ਵਿੱਚ ਹੀ ਨੁਕਸ ਸੀਗਾ। ਐਂਪੀਅਰ ਮੀਟਰ ਲਾ ਕੇ ਚੈੱਕ ਕੀਤਾ ਤੇ 32-33 ਐਂਪੀਅਰ ਲੈਂਦਾ ਸੀਗਾ ਜਦੋਂ ਰੀਸੈਟ ਹੁੰਦਾ ਸੀਗਾ, ਤੇ ਫਿਰ ਬੰਦ ਹੋ ਜਾਂਦਾ ਸੀਗਾ ਤੇ ਕਰੰਟ ਪੂਰਾ ਨਹੀਂ ਸੀਗਾ ਦਿੰਦਾ। ਤੇ ਫਿਰ ਆਹ ਲਾਤਾ ਜੀ ਆਪਾਂ ਨਵਾਂ ਸੈੱਲ ਲਿਆਣ ਕੇ। ਹੁਣ ਇਹਨੂੰ ਨਿਊ ਬ੍ਰਾਂਡ ਸੈੱਲ ਲਾਤਾ ਜੀ 55 ਦਾ ਲਿਆਣ ਕੇ। ਇਹ 55 ਦਾ ਸੈੱਲ ਲਾਤਾ ਜੀ ਲਿਆਣ ਕੇ। ਇਹਦੇ ਨਾਲ ਹੁਣ AC ਸਾਡਾ ਵਧੀਆ ਚੱਲਦਾ ਜੀ, ਕੂਲਿੰਗ ਬਹੁਤ ਵਧੀਆ ਕਰਦਾ ਆ। ਲਓ ਜੀ, ਹੁਣ ਲੱਗੇ ਅਸੀਂ ਇਹਨੂੰ ਫਿੱਟ ਕਰਨ ਤੇ ਤੁਹਾਨੂੰ ਦਿਖਾਲਦੇ ਹਾਂ ਜੀ। ਆਹ ਲੱਗੇ ਆ ਜੀ ਹੁਣ ਇਹਦਾ ਕੜਾ ਪਾਉਣ ਤੇ ਲੱਗੇ ਇਹਨੂੰ ਫਿੱਟ ਕਰਨ। ਤੇ ਆਹ ਜੇ ਸਾਡਾ ਏਸੀ। ਏਸੀ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਸਾਡੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਤੇ ਸਾਡੇ ਪੇਜ ਨੂੰ ਕਰੋ ਫੋਲੋ। ਕਿਸੇ ਵੀ ਏਸੀ ਬਾਰੇ ਜਾਂ ਕਿਸੇ ਚੀਜ਼ ਬਾਰੇ ਜਾਣਕਾਰੀ ਲੈਣ ਲਈ ਮੈਸੇਜ ਕਰੋ। ਲਓ ਜੀ, ਆਹ ਆਪਾਂ ਦਿੱਤਾ ਵਾ ਸੈੱਲ ਬਦਲ ਕਰਤਾ change ਤੇ ਉਹ ਪਾਤਾ ਜੇ ਨਵਾਂ ਤੇ ਪੁਰਾਣਾ ਦਿੱਤਾ ਜੇ ਕੱਢ। ਤੇ ਹੁਣ ਏਸੀ ਸਾਡਾ ਹੋ ਗਿਆ ਬਿਲਕੁਲ ਓਕੇ। ਤੇ ਪੇਜ ਸਾਡੇ ਨੂੰ ਕਰਿਓ ਫੋਲੋ ਤੇ ਸਬਸਕ੍ਰਾਈਬ। ਤੇ ਲਓ ਜੀ, ਏਸੀ ਸਾਡਾ ਹੋ ਗਿਆ ਬਿਲਕੁਲ ਓਕੇ। ਧੰਨਵਾਦ ਜੀ। ਜ਼ਿਆਦੀ ਤੇ ਏਸੀ ਨੂੰ ਤੁਸੀਂ ਆਪਣੇ ਨੂੰ ਟੈਂਪਰੇਚਰ ਜਿਹੜਾ ਜੀ ਇਹਦਾ ਜੀ ਘੱਟ ਤੋਂ ਘੱਟ ਵੀ 27 ਤੇ ਰੱਖਿਆ ਕਰੋ। 27 ਤੋਂ ਠਾਂਹ 22, 23, 18 ਤੇ ਨਾ ਕਰਿਆ ਕਰੋ। ਜ਼ਿਆਦਾ ਗਰਮੀ ਦੇ ਵਿੱਚ ਏਸੀ ਮੱਚ ਵੀ ਜਾਂਦੇ ਆ, ਜ਼ਿਆਦਾ ਗਰਮ ਹੋ ਕੇ, ਹੀਟ ਹੋ ਕੇ ਤਾਰਾਂ ਸੜ ਜਾਂਦੀਆਂ ਤੇ ਅੱਗ ਲੱਗਣ ਦਾ ਵੀ ਡਰ ਰਹਿੰਦਾ ਜੀ। ਇਹਦਾ ਤੁਸੀਂ ਟੈਂਪਰੇਚਰ ਜਿਹੜਾ 27, 28 ਤੇ ਹੀ ਰੱਖਣਾ। ਧੰਨਵਾਦ ਜੀ। ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਪੇਜ ਨੂੰ ਫੋਲੋ ਕਰਿਓ।